ਰਾਮਦਾਸ ਹੰਗਾਸਾ ਹਜ਼ਾਰਾਂ ਹੀ ਆ ਕੇ ਬੈਠਣ ਜਿੱਥੇ ਗੁਰੂ ਨਾਨਕ ਬੈਠੇ ਨੇ ਉਥੇ ਕਬੀਰ ਬੈਠ ਗਏ ਜਿੱਥੇ ਕਬੀਰ ਬੈਠੇ ਨੇ ਉਥੇ ਰਾਮਾਨੰਦ ਬੈਠ ਗਏ ਪਰਮਾਨੰਦ ਬੈਠ ਗਏ ਫਰੀਦ ਬੈਠ ਗਏ ਜੈਦੇਵ ਬੈਠ ਗਏ ਤਰਲੋਚਨ ਬੈਠ ਗਏ ਸਾਰੇ ਉਸ ਸਿੰਘਾਸਣ ਤੇ ਬੈਠਣ ਹੈ ਜੇ ਇੰਜ ਕਹ ਲੋ ਜਿਸ ਸਿੰਘਾਸਣ ਤੇ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਬਿਰਾਜਮਾਨ ਨੇ ਉਸੇ ਸਿੰਘਾਸਣ ਤੇ ਫਰੀਦ ਬੈਠ ਗਿਆ ਉੱਥੇ ਹੀ ਰਾਮਾਨੰਦ ਬੈਠ ਗਿਆ ਪਰਮਾਨੰਦ ਬੈਠ ਗਿਆ ਤਰਲੋਚਨ ਬੈਠ ਗਏ ਜੈਦੇ ਉਹ ਬੈਠ ਗਏ ਭੀਖੜ ਬੈਠ ਗਏ ਨੇ ਸਦਨਾ ਬੈਠ ਗਏ ਨੇ ਰਵਿਦਾਸ ਬੈਠ ਗਏ ਨੇ ਕਬੀਰ ਬੈਠ ਗਏ ਨੇ ਰਾਮ ਦਾ ਸਿੰਘਾਸਨ ਇਤਨਾ ਵੱਡਾ ਹੈ ਹਜ਼ਾਰਾਂ ਇਕੱਠੇ ਬੈਠ ਸਕਦੇ ਨੇ ਰਾਜ ਸਿੰਘਾਸਨ ਇਤਨਾ ਛੋਟਾ ਹੈ ਇੱਕ ਤੋਂ ਬਿਨਾ ਦੂਜਾ ਵੀ ਨਹੀਂ ਬੈਠ ਸਕਦਾ ਦੂਜੇ ਵਾਸਤੇ ਵੀ ਕੋਈ ਥਾਂ ਨਹੀਂ ਜੋ ਰਾਜ ਸਿੰਘਾਸਨ ਤੇ ਬੈਠਾ ਹੈ ਉਹ ਦੇਸ ਤੇ ਸੰਸਾਰ ਨੂੰ ਪੈਰਾਂ ਦੇ ਥੱਲੇ ਰੱਖਣਾ ਚਾਹੁੰਦਾ ਹੈ ਜੋ ਰਾਉਂ ਦੇ ਸੰਸਾਰਨ ਤੇ ਬੈਠਾ ਹੈ ਉਸ ਸੰਸਾਰ ਤੇ ਦੇਸ਼ ਨੂੰ ਨਜ਼ਰਾਂ ਦੇ ਥੱਲੇ ਰੱਖਦਾ ਹੈ ਬਸ ਇੰਨੀ ਗੱਲ ਉਹ ਨਜ਼ਰਾਂ ਦੇ ਚ ਰੱਖਦਾ ਹੈ ਇੱਕ ਪੈਰਾਂ ਦੇ ਥੱਲੇ ਰੱਖਣਾ ਚਾਹਦਾ ਹੈ ਇੱਕ ਨਜ਼ਰਾਂ ਦੇ ਥੱਲੇ ਰੱਖਣਾ ਚਾਹਦਾ ਹੈ ਇਸ ਵਾਸਤੇ ਜੋ ਪੈਰਾਂ ਦੇ ਥੱਲੇ ਰੱਖਦਾ ਹੈ ਉਸ ਤੋਂ ਜ਼ਿਆਦਾ ਕੋਈ ਦੁਸ਼ਟ ਨਹੀਂ ਹੋ ਸਕਦਾ ਤੇ ਜੋ ਨਜ਼ਰਾਂ ਦੇ ਥੱਲੇ ਰੱਖਦਾ ਹੈ ਉਸ ਤੋਂ ਵੱਡਾ ਹੋਰ ਕਿਹੜਾ ਸੰਤ ਹੋਵੇਗਾ ਹੋਰ ਕਿਹੜਾ ਸੰਤ ਹੁੰਦਾ ਹੈ ਉਹ ਲੋਕ ਹੋਰ ਕਿਸ ਨੂੰ ਸੰਤ ਆਖੋ